ਡਾਕਟਰ ਗੁਰਦਿਆਲ ਸਿੰਘ ਫੁੱਲ ਯਾਦਗਾਰੀ ਮੇਲਾ ਅੱਜ ਅੰਮ੍ਰਿਤ ਯਾਤਰਾ ਛੱਡ ਕੇ ਸਮਾਪਤ ਹੋਇਆ। ਇਹ ਮੇਲਾ ਪ੍ਰਧਾਨ ਕ੍ਰਿਸ਼ਨ ਦਵੇਸਰ ਦੀ ਅਗਵਾਈ ਵਿੱਚ ਕਰਵਾਇਆ ਗਿਆ, ਜਿਸ ਵਿੱਚ ਅੱਜ ਪ੍ਰੋਫੈਸਰ ਹਰਜਿੰਦਰ ਸਿੰਘ ਢਿੱਲੋ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਸ਼ਮ੍ਹਾ ਰੋਸ਼ਨ ਕਰਕੇ ਮੇਲੇ ਦੀ ਸ਼ੁਰੂਆਤ ਕੀਤੀ। ਮੇਲੇ ਦੌਰਾਨ ਬੱਚਿਆਂ ਵੱਲੋਂ ਸੱਭਿਆਚਾਰ ਗਤੀਵਿਧੀਆਂ ਦੇ ਵੱਖ-ਵੱਖ ਮੁਕਾਬਲੇ ਕਰਵਾਏ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਲੋਕ ਮੰਚ ਅੰਮ੍ਰਿਤਸਰ ਦੇ ਪ੍ਰਧਾਨ ਕ੍ਰਿਸ਼ਨ ਦਵੇਸਰ ਨੇ ਦੱਸਿਆ ਕਿ ਪੰਜਾਬੀ ਦੇ ਉੱਘੇ ਲੇਖਕ ਡਾਕਟਰ ਗੁਰਦਿਆਲ ਸਿੰਘ ਫੁੱਲ ਯਾਦਗਾਰੀ 32ਵਾਂ ਚਾਰ ਰੋਜ਼ਾ ਸੱਭਿਆਚਾਰ ਮੇਲਾ ਅੱਜ ਸਮਾਪਤ ਹੋ ਗਿਆ ਹੈ। ਇਸ ਮੇਲੇ ਨੂੰ ਕਰਵਾਉਣ ਦਾ ਮਕਸਦ ਪੰਜਾਬ, ਪੰਜਾਬੀਅਤ ਨੂੰ ਬਚਾਉਣ ਅਤੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਪੰਜਾਬੀ ਨਾਲ ਜੋੜਨਾ ਹੈ। ਪੰਜਾਬੀ ਵਿਰਸਾ ਜੋ ਪੰਜਾਬ ਤੋਂ ਕੋਹਾਂ ਦੂਰ ਚਲਿਆ ਗਿਆ ਹੈ ਤੇ ਨੌਜਵਾਨ ਪੀੜ੍ਹੀ ਪੱਛਮੀ ਸੱਭਿਅਤਾ ਨੂੰ ਅਪਣਾਉਣ ਲਈ ਵਿਦੇਸ਼ਾਂ ਦਾ ਰੁਖ ਕਰ ਰਹੇ ਹਨ। ਨੌਜਵਾਨ ਪੀੜ੍ਹੀ ਨੂੰ ਪੰਜਾਬ, ਪੰਜਾਬੀਅਤ ਅਤੇ ਪੰਜਾਬੀ ਵਿਰਸੇ ਨਾਲ ਜੋੜਨ ਅਤੇ ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕੇ ਨੌਜਵਾਨਾਂ ਨੂੰ ਸਹੀ ਸੇਧ ਦਿਖਾਉਣ ਲਈ ਉਹਨਾਂ ਵੱਲੋਂ ਪਿਛਲੇ 32 ਵਰ੍ਹਿਆਂ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਮੇਲੇ ਦੌਰਾਨ ਸ਼ਬਦ ਗਾਇਨ, ਕਵਿਤਾ, ਕਵੀਸ਼ਰੀ, ਗੀਤ ਮੁਕਾਬਲੇ, ਪੰਜਾਬੀ ਸੱਭਿਆਚਾਰ, ਗਿੱਧਾ, ਭੰਗੜਾ, ਨਾਟਕ, ਭਾਸ਼ਣ, ਸੱਭਿਆਚਾਰ ਗੀਤ ਦੇ ਮੁਕਾਬਲੇ ਕਰਵਾਏ ਗਏ ਹਨ। ਇਸ ਮੌਕੇ ਖਾਲਸਾ ਕਾਲਜ ਸੰਗੀਤ ਵਿਭਾਗ ਦੇ ਪ੍ਰੋਫੈਸਰ ਅਜੇਪਾਲ ਸਿੰਘ, ਮੈਡਮ ਸੁਰਿੰਦਰ ਕੌਰ, ਮੈਡਮ ਦਲਜੀਤ ਕੌਰ ਜੱਜ ਦੀ ਭੂਮਿਕਾ ਨਿਭਾਈ ਹੈ ਅਤੇ ਜੇਤੂ ਬੱਚਿਆਂ ਨੂੰ ਟਰਾਫੀ, ਨਕਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਇਸ ਮੌਕੇ ਕ੍ਰਿਸ਼ਨ ਦਵੇਸਰ ਨੇ ਕਿਹਾ ਕਿ ਗੁਰੂ ਨਾਨਕ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਮਾਕੋਵਾਲ ਦੇ ਪ੍ਰਿੰਸੀਪਲ ਹਰਜਿੰਦਰ ਸਿੰਘ ਢਿੱਲੋਂ ਨੂੰ ਵਿਸ਼ੇਸ਼ ਉਪਲਬਧੀਆਂ ਦੇ ਯੋਗਤਾ ਦੇ ਆਧਾਰ ਤੇ ਲੋਕ ਮੰਚ ਨੇ ਇਸ ਸਾਲ ਦਾ ਬੈਸਟ ਪ੍ਰਿੰਸੀਪਲ ਅਵਾਰਡ ਦੇ ਕੇ ਮਾਣ ਮਹਿਸੂਸ ਕੀਤਾ ਹੈ। ਇੱਥੇ ਜ਼ਿਕਰਯੋਗ ਹੈ ਕਿ ਇਸ ਮੇਲੇ ਦੀ ਸ਼ੁਰੂਆਤ ਸਮੇਂ ਕਰੀਬ 5 ਤੋਂ 7 ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ ਸੀ ਤੇ ਅੱਜ ਕਰੀਬ 70 ਸਕੂਲਾਂ ਦੇ ਜੂਨੀਅਰ ਤੇ ਸੀਨੀਅਰ ਅਲੱਗ-ਅਲੱਗ ਗਰੁੱਪਾਂ ਦੇ ਬੱਚਿਆਂ ਵੱਲੋਂ ਭਾਗ ਲਿਆ ਜਾਂਦਾ ਹੈ।
ਦੇਖੋ ਜੀ, ਮੇਰਾ ਨਾਂ ਹੈ ਪੰਡਿਤ ਕ੍ਰਿਸ਼ਨ ਦਵੇਸਰ। ਮੈਂ ਡਾਕਟਰ ਗੁਰਦਿਆਲ ਸਿੰਘ ਫੁੱਲ ਦਾ ਕਾਲਜ ਟਾਈਮ 'ਚ ਸ਼ਾਗਿਰਦ ਰਹਿ ਚੁੱਕਾ। ਉਹਨਾਂ ਦੀ ਅਗਾਂਹ ਰੀਤੀ ਪੰਜਾਬੀ ਤੋਰਨ ਵਾਸਤੇ, ਪੰਜਾਬੀ, ਪੰਜਾਬ, ਪੰਜਾਬੀ, ਪੰਜਾਬੀਅਤ ਵਾਸਤੇ ਮੈਂ ਇਹ ਪ੍ਰੋਗਰਾਮ ਚਾਲੂ ਕੀਤੇ ਹੋਏ ਨੇ। ਇਹ 32ਵਾਂ ਮੇਲਾ ਜਿਹੜਾ ਕਿ ਅੱਜ ਮਨਾਇਆ ਜਾ ਰਿਹਾ ਹੈ। ਇਹਦੇ ਵਿੱਚ ਸ਼ੁਰੂ ਸ਼ੁਰੂ 'ਚ ਬੜੀਆਂ ਕਠਿਨਾਈਆਂ ਵੀ ਆਈਆਂ ਸੀਗੀਆਂ, ਪਰ ਹੁਣ ਇਸ ਵਕਤ ਇਹ ਪੰਜਾਬ ਮਾਝੇ ਦਾ ਇੱਕ ਪ੍ਰਫੁੱਲਤ, ਪੰਜਾਬੀ ਸਾਹਿਤ ਨੂੰ ਪ੍ਰਫੁੱਲਤ ਕਰਨ ਵਾਸਤੇ ਪੇਂਡੂ ਤੇ ਸ਼ਹਿਰੀ ਖੇਤਰ ਦੇ ਸਕੂਲ ਆਪਣੇ ਬੱਚਿਆਂ ਨੂੰ ਇਸ ਜਗ੍ਹਾ ਤੇ ਲੈ ਕੇ ਆਉਂਦੇ, ਵਿਰਸਾ ਵਿਹਾਰ ਅੰਮ੍ਰਿਤਸਰ, ਤਾਂ ਜੋ ਆਪਾਂ ਪੰਜਾਬ ਦੀ ਪੰਜਾਬੀਅਤ ਦੇ ਵਿੱਚ ਹਿੱਸਾ ਪਾ ਸਕੀਏ, ਆਪਣੇ ਗੁਰੂ ਨੂੰ ਸਮਰਪਿਤ ਹੋਈਏ। ਮੇਰੇ ਗੁਰੂ ਡਾਕਟਰ ਗੁਰਦਿਆਲ ਸਿੰਘ ਫੁੱਲ, ਜੋ ਪੰਜਾਬੀ ਦੇ ਵਿੱਚ ਨਾਟਕਕਾਰ ਸਨ, ਉਹਨਾਂ ਨੇ ਜਿੰਨੇ ਵੀ ਨਾਟਕ ਲਿਖੇ ਆ, ਉਹ ਇੱਕ ਧਾਰਮਿਕ ਨਾਟਕ ਖਾਸ ਕਰ ਬਗੈਰ ਹੀਰੋ ਤੋਂ। ਹੀਰੋ ਆਪਣੇ ਜੇ ਗੁਰੂ ਨਾਨਕ ਦੇਵ ਜੀ ਹੋਏ, ਪਰ ਉਹ ਆਪ ਨੂੰ ਉਹਨਾਂ ਨੂੰ ਪੇਸ਼ ਨਹੀਂ ਕੀਤਾ, ਉਹਨਾਂ ਦੇ ਪ੍ਰਚਾਰਕ ਨੂੰ ਪੇਸ਼ ਕੀਤਾ। ਅੱਜ ਇਹ 32ਵਾਂ ਮੇਲਾ, ਮੈਂ ਦੁਆ ਕਰਦਾ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਇਹ ਸਭ ਕੁਝ ਮੇਲਾ ਕਾਮਯਾਬ ਰਵੇ। ਸੱਜਣ ਮਿੱਤਰਾਂ ਦੇ ਸਹਿਯੋਗ ਦੇ ਨਾਲ ਚੱਲਦਾ ਪਿਆ। ਪਹਿਲਾਂ ਲੰਗਰ ਦੇ ਸਕੂਲ ਆਪਣੇ ਆਪ ਨੂੰ ਸਮਰਪਿਤ ਕਰਦੇ ਨੇ ਲੰਗਰ ਲਈ, ਚਾਹ ਵਾਸਤੇ। ਅੱਜ ਜਿਹੜਾ ਲੰਗਰ ਹੈ, ਅੱਜ ਦਾ ਦਿਨ, ਇਹ ਡਾਕਟਰ ਮੰਗਲ ਸਿੰਘ ਕ੍ਰਿਸ਼ਨਪੁਰੀ, ਜੰਡਿਆਲਾ ਗੁਰੂ ਦੇ ਸੈਂਟ ਸੋਲਜਰ ਇਲਾਈਟ ਦੇ ਕਨਵੈਂਟ ਸਕੂਲ ਦੇ ਐਮਡੀ ਨੇ, ਜਿਨ੍ਹਾਂ ਨੇ ਅੱਜ ਕੀਤਾ ਹੈ। ਸੰਦੇਸ਼ ਇਹੋ ਹੀ ਹੈ ਕਿ ਪੰਜਾਬੀ ਆਪਣੀ ਮਾਂ ਬੋਲੀ ਨੂੰ ਭੁੱਲਣਾ ਨਹੀਂ ਚਾਹੀਦਾ। ਪਹਿਲੀ ਮਾਂ ਬੋਲੀ ਹੈ, ਫਿਰ ਜਾ ਕੇ ਦੂਸਰੀਆਂ ਬੋਲੀਆਂ, ਹਿੰਦੀ ਹੈ, ਉਰਦੂ ਹੈ, ਇੰਗਲਿਸ਼ ਹੈ। ਮਾਂ ਬੋਲੀ ਨੂੰ ਆਪਾਂ ਨਹੀਂ ਭੁੱਲਣਾ ਚਾਹੀਦਾ। ਜਦ ਕਿ ਬੱਚਾ ਜੰਮਦਾ, ਉਸ ਤੋਂ ਬਾਅਦ ਉਹ ਜੋ ਗੱਲ ਕਰਦਾ, ਪਹਿਲਾਂ ਮਾਂ ਹੀ ਨਿਕਲਦੀ ਉਹਦੇ ਮੂੰਹੋਂ।
ਮੈਂ principal Harjinder Singh Dhillon, Guru Nanak Public Senior Secondary School, Makhowal, ਜ਼ਿਲ੍ਹਾ ਅੰਮ੍ਰਿਤਸਰ। ਮੈਨੂੰ ਅੱਜ ਬੜਾ ਮਾਣ ਆ ਕਿ ਮੈਨੂੰ ਮੰਚ ਲੋਕ 32ਵੇਂ ਡਾਕਟਰ ਗੁਰਦਿਆਲ ਸਿੰਘ ਫੁੱਲ ਵੱਲੋਂ ਬੈਸਟ ਪ੍ਰਿੰਸੀਪਲ ਦੇ ਅਵਾਰਡ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ। ਮੈਂ ਇਸ ਮੰਚ ਲੋਕ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਸੰਦੇਸ਼ਾ ਦੇਣਾ ਹਾਂ ਕਿ ਅਸੀਂ ਆਓ ਸਾਰੇ ਇਸ ਮੰਚ ਲੋਕ ਦੇ ਨਾਲ ਜੁੜੀਏ ਤੇ ਪੰਜਾਬੀ ਮਾਂ ਬੋਲੀ ਨੂੰ ਵੱਧ ਤੋਂ ਵੱਧ ਪ੍ਰਫੁੱਲਤ ਕਰੀਏ।
I am Samarpreet Singh from class 8th Dahlia from St. Francis Convent School, Fatehgarh Churian. I am feeling very honored to receive Bal Pratibha Award from Manchlok. I mainly like to give its contribution to my parents and teachers. I like to give a short message to everybody that they should work hard to get success in life and don't take failure as that your life is ruined, but take failure as the stepping stone to success.